ਖੰਨਾ ਦੇ ਵਿੱਚ ਇੱਕ ਜਿਹੜਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਕਿ ਪਾਦਰੀ ਦੇ ਵੱਲੋਂ ਨੌਜਵਾਨ ਲੜਕੀ ਨੂੰ 21 ਦਿਨਾਂ ਤੱਕ ਬੰਦਕ ਬਣਾਉਣ ਦੇ ਇਲਜ਼ਾਮ ਲੱਗੇ ਨੇ ਦੱਸ ਦੇ ਕਿ ਖੰਨਾ ਦੇ ਕਰਤਾਰ ਨਗਰ ਇਲਾਕੇ ਦੇ ਵਿੱਚ ਜਦੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਪੀੜਤ ਪਰਿਵਾਰ ਤੇ ਲੜਕੀ ਦੇ ਵੱਲੋਂ ਇੱਕ ਪਾਦਰੀ ਦੇ ਉੱਪਰ ਜ਼ਬਰਦਸਤੀ ਪਾਠ ਪੂਜਾ ਨਾਮ ਤੇ ਉਸ ਨੂੰ ਚਰਚ ਲੈ ਜਾਣ ਦੇ ਬਹਾਨੇ ਲੈ ਗਿਆ ਤੇ ਉਸ ਨੂੰ ਫਿਰ 21 ਦਿਨਾਂ ਤੱਕ ਬੰਦਕ ਬਣਾ ਕੇ ਰੱਖਣ ਦੇ ਦੋਸ਼ ਲਗਾਏਗੇ ਤੇ ਪਰਿਵਾਰ ਨੇ ਕਿਹਾ ਕਿ ਜੇ ਸ਼ਿਕਾਇਤ ਪੁਲਸ ਨੂੰ ਵੀ ਦਿੱਤੀਗੀ ਪਰ ਉਹ ਕਾਰਵਾਈ ਨਾ ਹੋਈ ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਆ ਕੇ ਪਾਸਟਰ ਤੋਂ ਇਸ ਲੜਕੀ ਨੂੰ ਰਿਹਾ ਕਰਵਾਇਆ ਗਿਆ ਰਿਹਾਈ ਤੋਂ ਬਾਅਦ ਲੜਕੀ ਤੇ ਪਰਿਵਾਰਕ ਮੈਂਬਰਾਂ ਨੇ মিডিਆ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਕਿਵੇਂ ਉਹਨਾਂ ਦੀ ਲੜਕੀ ਨੂੰ ਉਹ ਲੈ ਕੇ ਗਿਆ ਸੀ ਤੇ ਉੱਥੇ ਹੀ ਨਿਹੰਗ ਸਿੰਘ ਨੇ ਕਿਹਾ ਕਿ ਸਾਨੂੰ ਇਨਾ ਪਰਿਵਾਰ ਨੇ ਦੱਸਿਆ ਕਿ ਪਾਸਟਰ ਨੇ ਉਹਨਾਂ ਦੀ ਲੜਕੀ ਨੂੰ ਬੰਦਕ ਬਣਾਇਆ ਤੇ ਅਸੀਂ ਇਹਨਾਂ ਦੀ ਮਦਦ ਕੀਤੀ ਹੈ। ਆਓ ਸੁਣਦੇ ਹਾਂ। 7 ਤਰੀਕ ਦਾ ਮਤਲਬ ਕਿ ਪਾਸੇ ਚੰਮਨ ਦੇ ਨਾਲ ਮਿਲ ਕੇ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰ। ਅੱਛਾ ਜੀ। 20 ਦਿਨ ਠੀਕ ਹੈ ਕਿ ਲੈ ਕੇ ਗਏ ਸੀ। ਜਾਣਾ ਚਰਚ ਸੀਗਾ ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ ਅੱਛਾ ਜੀ ਸਵੇਰੇ ਬਸ ਮੰਮੀ ਹੋਣੀ ਪਹਿਲਾਂ ਆਏ ਫਿਰ ਇਹਨਾਂ ਨੇ ਮਾੜਾਇਆ ਮੈਨੂੰ ਮਲਾਇਆ ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜਜੋ ਅੱਛਾ ਜੀ ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ ਅੱਛਾ ਕੀ ਕਟਮਾਰ ਕਰਦੇ ਹੁੰਦੇ ਸੀ ਕੀ ਹਾਂਜੀ ਅੰਦਰ ਹੀ ਬੰਦ ਰੱਖਦੇ ਸੀ ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ ਅੱਛਾ ਜੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹ ਵੀ ਬਣਦੀ ਕਾਰਵਾਈ ਕੀਤੀ ਜਾਵੇ ਇਹ ਇਹਨੇ ਗੱਬ ਕੀਤੀ ਸੀ ਘਰੋਂ ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲੇ ਆਂ ਅਸੀਂ ਤੇ ਮੈਂ ਘਰ ਨਹੀਂ ਸੀਗਾ ਮੈਂ ਆ ਕੇ ਇਹਨੂੰ ਪੁੱਛਿਆ ਮੈਂ ਇਹਨੂੰ ਕਿੱਥੇ ਆ ਹੂੰ ਤੇ ਕਹਿੰਦੀ ਕਿ ਕਰਤੇ ਜੇ ਤਾਂ ਬੇਟੀ ਕੰਮ ਤੋਂ ਹੁੰਦੀ ਮੇਰਾ ਮੂੰਹ ਆ ਕੇ ਦੇਖ ਕੇ ਫੇਰ ਰੋਟੀ ਕਹਿੰਦੀ ਹੁੰਦੀਗੀ ਤੇ ਪੂਰੇ 20 25 ਦਿਨਾਂ ਬਾਅਦ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ ਨਾ ਸ਼ਕਲ ਨਹੀਂ ਦਿਖਾਈ ਇਹ ਮੇਰੀ ਭੈਣ ਬਣੀ ਆ ਗੁੱਗ ਤੇ ਇਹ ਆਈ ਤੇ ਫੇਰ ਇਹਦੇ ਮੈਨੂੰ ਹੌਸਲਾ ਦਿੱਤਾ ਦਰਾਸਾ ਦਿੱਤਾ ਕਿ ਲਈ ਮੈਂ ਨਾਲ ਖੜੀ ਆ ਕੋਈ ਗੱਲ ਨਹੀਂ ਹੂੰ ਇਹ ਭੈਣ ਬਣੀ ਆ ਮੇਰੀ ਇਹ ਪੁਲਿਸ ਪੁਲਿਸ ਨੂੰ ਤੁਸੀਂ ਬੁਲਾਇਆ ਹਾਂਜੀ ਪੁਲਿਸ ਨੂੰ ਵੀ ਬੁਲਾਇਆ ਕਿਸੇ ਨੇ ਮੇਰੀ ਸੁਣੀ ਨਹੀਂ ਆ ਜੀ ਅਸੀਂ ਸੀਡੀ 2 'ਚ ਵੀ ਰਿਪੋਰਟ ਦਿੱਤੀ ਸੀਗੀ ਤੇ ਇੱਕ ਰਿਪੋਰਟ ਹਾਂਜੀ ਆਪਣੇ ਆ ਸੀਡੀ 2 'ਚ ਇੱਥੇ ਕਿੰਨੇ ਦਿਨ ਪਹਿਲਾਂ ਦਿੱਤੀ ਸੀ ਉਹਦੋਂ 9 ਤਰੀਕ ਦੀ ਲਿਖਾਈ ਹੋਈ ਆ ਤੇ ਅੱਜ ਅੱਜ ਉਹ ਵੀ ਉਹ ਮੁੰਸ਼ੀ ਆਇਆ ਉਹ ਜਿਹੜਾ ਐਸਐਚਓ ਉਹਦੇ ਆਇਆ ਹੀ ਨਹੀਂ ਆ ਹੂੰ ਹੂੰ ਪਤਾ ਨਹੀਂ ਕੀ ਕਰਨਾ ਤੇ ਪਤਾ ਨਹੀਂ ਕਿ ਜਾਂ ਮੇਰੀ ਗਰੀਬੀ ਹਾਲਤ ਵੇਖ ਕੇ ਹੁੰਦੇ ਨਹੀਂ ਕਿ ਸਾਨੂੰ ਉਥੋਂ ਕੀ ਮਿਲਣਾ ਵਾ ਨਿਹੰਗ ਸਿੰਘਾਂ ਨੂੰ ਤੁਸੀਂ ਬੁਲਾਇਆ ਸੀ ਹਾਂਜੀ ਮੈਂ ਬੁਲਾਇਆ ਜੀ ਅੱਛਾ ਜੀ ਇਹਨਾਂ ਨੇ ਮਦਦ ਕੀਤੀ ਤੁਹਾਡੀ ਪੂਰੀ ਮਦਦ ਕੀਤੀ ਕਹਿੰਦੇ ਕੋਈ ਨਹੀਂ ਅਸੀਂ ਤੇਰੇ ਨਾਲ ਖੜਿਆ ਜਦੋਂ ਸਾਰੇ ਹੱਥ ਖੜੇ ਕਰਦੇ ਆ ਕਰ ਜਾਣਗੇ ਅਸੀਂ ਤੇਰੇ ਨਾਲ ਖੜੇ ਆ ਅਸੀਂ ਕੁੜੀ ਨੂੰ ਲੈ ਕੇ ਆ ਹਾਂਜੀ ਇਹਨਾਂ ਨੇ ਛਡਾਇਆ ਇਹ ਲੈ ਕੇ ਆਏ ਨੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਚਾਰ ਦਿੱਤੋ ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੈਨੂੰ ਇਹ ਆਏ ਸੀਗੇ ਇਹਦੀ ਮਾਤਾ ਸੀਗੀ ਹੋਰ ਪਰਿਵਾਰ ਸੀਗਾ ਇਹ ਤਾਂ ਤੇ ਉਹ ਸਾਨੂੰ ਮਿਲੇ ਸੀ ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ ਵੀ ਕੁੜੀ ਨੂੰ ਮਿਲ ਨਹੀਂ ਦੇ ਰਿਹਾ ਕੋਈ ਪਾਸਟਰ ਹੈ ਅੱਛਾ ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖਿਆ 30 32 ਨੇ ਅਸੀਂ ਵੀ ਮੀਟਿੰਗ 'ਚ ਤੁਸੀਂ 1:00 ਤੋਂ 3:00 ਵਜੇ ਆਇਓ ਇਹ ਅੱਜ ਇਹਨਾਂ ਦਾ ਪੈ ਗਿਆ ਰੋਲਾ ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ ਕਹਿੰਦੇ ਵੀ ਆਓ ਤੇ ਇਹਨਾਂ ਦੇ ਜਦੋਂ ਇਹ ਗਏ ਤੇ ਇਹਨਾਂ ਦੇ ਟੋਟਾ ਮਾਰਦੇ ਸੀ ਉਹ ਫਿਰ ਅਸੀਂ ਆਏ ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ ਤੇ ਅਸੀਂ ਫਿਰ ਜਾ ਕੇ ਜਦੋਂ ਅੰਦਰ ਗਏ ਤਾਂ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਅਸੀਂ ਉੱਥੋਂ ਕੱਢ ਕੇ ਲੈਂਦਾ ਕੁੜੀ ਨੂੰ ਇਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਮਿਲ ਨਹੀਂ ਦਿੰਦੇ ਸੀਗੇ ਉਹਦੀ ਜਨਾਨੀ ਆ ਜਿਹੜੀ ਬਹੁਤ ਤੇਜ ਆ ਉਹ ਕਹਿੰਦੀ ਸੀਗੀ ਕਹਿੰਦੀ ਬਾਬਾ ਜੀ ਵੀ ਨਹੀਂ ਅਸੀਂ ਨਹੀਂ ਕਹਿੰਦੀ ਇਹਨੂੰ ਬੰਨ ਦੇਣਾ ਹੈਗਾ ਇਹ ਕੁੰਡਾ ਲਾਉਣ ਨੂੰ ਤਿਆਰ ਸੀਗੀ ਅਸੀਂ ਇੱਥੇ ਧੱਕੇ ਨਾਲ ਲਾਇਆ ਕਿ ਅਸੀਂ ਤਾਂ ਜਾਂਦੇ ਇਹ ਕੁੜੀ ਨੂੰ ਖਜੇ ਵੀ ਨਹੀਂ ਮਿਲਣ ਦੇਣਾ ਸੀ ਇਹਨਾਂ ਨੇ ਲੜਕੀ ਦੇ ਮਾਪਿਓ ਨੂੰ ਇਹ ਨਹੀਂ ਮਿਲਣ ਦੇ ਰਹੇ ਸੀਗੇ ਨਹੀਂ ਨਹੀਂ ਲੜਕੀ ਦੇ ਮਾਪਿਓ ਉਹਨੂੰ ਕਿਸੇ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਉਹ ਕੇ ਰੋਡਾ ਮਾਰਦੇ ਇੱਕ ਕੁੱਟ ਤੇ ਇਹਨਾਂ ਦੇ ਕਿ ਜਦੋਂ ਅਸੀਂ ਆਏ ਆ ਨਾ ਉਰੇ ਇਹ ਮੱਲੇ ਦੇ ਸਾਰੇ ਖੜੇ ਸੀਗੇ 100 150 100 150 ਲੋਕ ਖੜੇ ਸੀਗੇ ਉਹ ਕਹਿੰਦੇ ਸੀ ਕਹਿੰਦੇ ਵੀ ਭਾਈ ਸਾਡੇ ਇੱਟਾਂ ਮਾਨ ਲੱਗੇ ਜਦੋਂ ਅਸੀਂ ਗਏ ਆ ਫਿਰ ਅਸੀਂ ਗਏ ਸਾਡੇ ਫੌਜ ਗਈਆਂ ਨਾਲ 2 ਲੱਖ ਅਸੀਂ ਜਾ ਕੇ 2.5 ਲੱਖ ਫੌਜ ਨੇ ਜਾ ਕੇ ਉਹਨਾਂ ਤੇ ਇਹ ਕੁੜੀ ਲਿਆਂਦੀ ਫਿਰ ਬਾਹਰ ਇਹਨਾਂ ਦੇ ਹਵਾਲੇ ਕਰਤੀ ਉਹਨਾਂ ਨਾਲ ਅਸੀਂ ਗੱਲਬਾਤ ਕਰੀ ਪਹਿਲਾਂ ਤਾਂ ਮੱਕ ਮੁਕਰਦੇ ਸੀ ਉਹ ਕਹਿੰਦਾ ਮੁੰਡਾ ਕਹਿੰਦਾ ਵੀ ਸਾਡਾ ਕੋਈ ਰਿਲੇਸ਼ਨ ਨਹੀਂ ਫਿਰ ਉਹਨੂੰ ਕਿਹਾ ਕੁੜੀ ਨੂੰ ਵੀ ਤੂੰ ਦੱਸ ਕਹਿੰਦੀ ਮੈਂ ਦੀ ਘਰ ਵਾਲੀ ਆ ਜਿਹੜੀ ਦੂਜੀ ਆ ਕੀ ਆਦਾ ਨੋ ਹਰਪ੍ਰੀਤ ਤੇ ਉਹ ਕਹਿੰਦੇ ਮੈਂ ਕਿਹਾ ਵੀ ਤੂੰ ਫਿਰ ਤਾਂ ਇਹਦਾ ਮਤਲਬ ਤੂੰ ਕੋਲੇ ਬੈਠ ਕੇ ਧੰਦਾ ਕਰਾਉਣੀ ਆ ਕਹਿੰਦੀ ਨਹੀਂ ਬਾਬਾ ਜੀ ਮੈਂ ਐ ਨਹੀਂ ਕਰਦੀ ਐ ਨਹੀਂ ਕਰ ਉਹ ਇਹ ਲੋਹੇ ਮਿਲੇ ਹੋਏ ਨੇ ਇਹਨਾਂ ਦੇ ਇਹ ਆ ਵੀ ਇਹ ਜਿਹੜਾ ਪਾਸਟਾ ਇਹਨੂੰ ਇੱਥੋਂ ਕੱਢਿਆ ਜਾਵੇ ਤੇ ਇਹਦੀ ਜਿਹੜੀ ਧੰਦਾ ਕਰਦਾ ਇਹ 2 ਨੰਬਰ ਦਾ ਲੋਕਾਂ ਨੂੰ ਗੁਮਰਾਹ ਕਰਦਾ ਹੈ ਤੇ ਲੋਕਾਂ ਨੂੰ ਵਹਿਮਾ ਭਰਮਾ ਚ ਪਾਉਂਦਾ ਉਹ ਇਹਦਾ ਦੁਕਾਨਦਾਰੀ ਬੰਦ ਕਰਾਈ ਜਾਵੇ ਨਹੀਂ ਤਾਂ ਫਿਰ ਅਸੀਂ ਤਾਂ ਹਮਲਾ ਕਰਾਗੇ ਫੌਜ ਸਾਡੀ ਆਊਗੀ ਚੜ ਕੇ ਉਹਨੂੰ ਕਹਿ ਵੀ ਦਿੱਤਾ ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਖੰਨਾ ਦੇ ਡੀਐਸਪੀ ਨੇ ਕਿਹਾ ਕਿ ਉਹਨਾਂ ਦੇ ਕੋਲ ਪਾਸਟਰ ਰਮਨ ਕੁਮਾਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ ਇਹ ਆਪਣੀ ਰਮਨ ਕੁਮਾਰ ਹੈ ਵਸੀ ਜਿਹੜੇ ਪੰਕਜ ਕਰਿਆਨਾ ਸਟੋਰ ਕਰਤਾਰ ਨੇ ਇਹ ਆਲਰੇਡੀ ਮੈਲਟ ਹੈ ਹਰਪ੍ਰੀਤ ਕਰਨਲ ਇਹ ਮੈਲਟ ਫੋਨ ਤੇ ਗਾਉਗੀ ਇੱਕ ਲੜਕੀ ਹੈ ਸਲੀਮਾ ਪੁਤਰੀ ਸਤਪਾਲ ਵਸੀ ਇਹ ਸਾਡੇ ਸਾਹਮਣੇ ਆ ਕੇ ਇਹਨੂੰ ਬਰਗਲਾਫਸ ਲਾ ਕੇ 7126 ਨੂੰ ਲੈ ਗਿਆ ਸੀ ਜੀ ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ ਜਿਹੜੀ ਸਲੀਮਾ ਵੱਲੋਂ ਹੈ ਜਿਹਨੇ ਦੱਸਿਆ ਕਿ ਆਪਣਾ ਨਰਖਾਦਵੀ ਤੇ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਈ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ ਤੇ ਇਹਦੇ ਮਜਬੂਰ ਮੁਤਾਬਕ ਅਸੀਂ ਰਮਨ ਕੁਮਾਰ ਵਜੋਂ ਦੇ ਖਿਲਾਫ ਇੱਕ ਕ੍ਰਿਮੀਨਲ ਕੇਸ ਰਜਿਸਟਰ ਕਰ ਰਹੇ ਹਾਂ ਜੀ ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਤੇ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਕਾਨੂੰਨੀ ਚੱਲਿਆਗਾ ਖ਼ਬਰਦਾਰੀ ਹੈ ਕਿ ਪੀੜਤ ਪਰਿਵਾਰ ਦੇ ਵੱਲੋਂ ਪਾਸਟਰ ਦੇ ਉੱਤੇ ਬੰਦਕ ਬਣਾਉਣ ਦੇ ਇਲਜ਼ਾਮ ਲਗਾਏ ਨੇ ਫਿਲਹਾਲ ਇਸ ਮਾਮਲੇ ਦੇ ਉੱਤੇ ਪਾਸਟਰ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਫਿਲਹਾਲ ਪੀੜਤ ਸੁਰੱਖਿਆ ਅਤੇ ਮਾਮਲੇ ਦੀ ਜਾਂਚ ਜਾਰੀ ਹੈ ਇਹ ਘਟਨਾ ਨਾ ਸਿਰਫ ਇੱਕ ਗੰਭੀਰ ਅਪਰਾਧ ਨੂੰ ਬੇਨਕਾਬ ਕਰਦੀ ਹੈ ਬਲਕਿ ਕਈ ਵੱਡੇ ਸਵਾਲ ਵੀ ਖੜੇ ਕਰਦੀ ਹੈ ਹਕੀਕਤ ਰੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ